ਹਾਂਜੀ ਦੋਸਤੋ, ਕੀ ਹਾਲ ਆ? ਰੋਜ਼ਾਨਾ ਦੀ ਤਰ੍ਹਾਂ ਅੱਜ ਵੀ ਆਪਾਂ ਸਾਈਕਲਿੰਗ ਤੇ ਚੱਲੇ ਆ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਆ, ਆਪਾਂ ਡੇਲੀ ਸਾਈਕਲਿੰਗ ਕਰਦੇ ਆ, ਇਹਦੀ ਵੀਡੀਓ ਪਾਉਣੇ ਆ, ਇਹਦੇ ਬੈਨੀਫਿਟਸ ਤੁਹਾਨੂੰ ਡੇਲੀ ਦੱਸ ਦਿਆਂਗੇ ਵੀ ਆਪਾਂ ਨੂੰ ਸਾਈਕਲਿੰਗ ਦੇ ਕੀ ਕੀ ਬੈਨੀਫਿਟ ਹੋ ਸਕਦੇ ਆ। ਆਪਾਂ ਨੂੰ ਡੇਲੀ ਰੂਟੀਨ 'ਚ 2 ਜਾਂ 3 ਕਿਲੋਮੀਟਰ ਡੇਲੀ ਸਾਈਕਲਿੰਗ ਕਰਨੀ ਚਾਹੀਦੀ ਆ। ਇਹਦੇ ਨਾਲ ਸਾਰਾ ਸਰੀਰ ਆਪਣਾ ਬਹੁਤ ਸੈੱਟ ਰਹਿੰਦਾ ਹੈ ਜੇ ਆਪਾਂ ਸਾਈਕਲਿੰਗ ਕਰਾਂਗੇ। ਸ਼ਾਮ ਨੂੰ 1 ਘੰਟਾ ਆਪਾਂ ਨੂੰ ਆਪਣੇ ਸਰੀਰ ਲਈ ਵੀ ਦੇਣਾ ਚਾਹੀਦਾ ਹੈਗਾ। ਆ ਦੇਖੋ, ਹੁਣ ਆਪਾਂ ਘਰ ਤੋਂ 2 ਕਿਲੋਮੀਟਰ ਆ ਚੁੱਕੇ ਆਂਗੇ, ਹੋਰ ਵੀ ਅੱਗੇ ਜਾਵਾਂਗੇ। ਸੋ ਸਾਰਿਆਂ ਨੂੰ ਰਿਕੁਐਸਟ ਆ, ਜਿਹੜਾ ਰਨਿੰਗ ਨਹੀਂ ਕਰ ਸਕਦਾ ਨਾ, ਉਹ ਸਾਈਕਲਿੰਗ ਤਾਂ ਜ਼ਰੂਰ ਕਰੋ, ਘੱਟ ਤੋਂ ਘੱਟ 2 ਤੋਂ 3 ਕਿਲੋਮੀਟਰ ਡੇਲੀ। ਆਪਣੇ ਸਰੀਰ ਲਈ ਬਹੁਤ ਚੰਗੀ ਆ ਸਾਈਕਲਿੰਗ। ਜਿਹੜਾ ਰਨਿੰਗ ਕਰ ਸਕਦਾ ਉਹਦੇ ਲਈ ਤਾਂ ਬਹੁਤ ਬੈਟਰ ਆ, ਉਹਦਾ ਬਹੁਤ ਵਧੀਆ, ਰਨਿੰਗ ਕਰੇ। ਜਿਹੜਾ ਰਨਿੰਗ ਨਹੀਂ ਕਰ ਸਕਦਾ, ਸਾਈਕਲਿੰਗ ਤਾਂ ਬਹੁਤ ਬਹੁਤ ਹੀ ਜ਼ਰੂਰੀ ਆ। ਇਹਦੇ ਨਾਲ ਆਪਣਾ ਸਰੀਰ ਸੈੱਟ ਰਹਿੰਦਾ ਹੈਗਾ। ਲੋਕਾਂ ਕੋਲ ਪੈਸਾ ਬਹੁਤ ਆ ਹੈ ਨਾ, ਪਰ ਸਰੀਰ ਨਹੀਂ ਫਿੱਟ ਰੱਖ ਸਕਦਾ ਹਰ ਇੱਕ ਕੋਈ। ਪਰ ਜੇ ਆਪਣਾ ਸਰੀਰ ਆ ਤਾਂਹੀਓ ਪੈਸਾ ਕੰਮ ਆਊ ਹੈ ਨਾ ਅੱਗੇ, ਨਹੀਂ ਫਿਰ ਪੈਸੇ ਦੀ ਕੋਈ ਵੈਲਿਊ ਨਹੀਂ ਹੈਗੀ ਆਪਣੇ ਲਈ ਜੇ ਆਪਣਾ ਸਰੀਰ ਹੀ ਨਹੀਂ ਸਹੀ ਹੈਗਾ। ਇਸ ਲਈ ਸਾਈਕਲਿੰਗ ਕਰੋ ਡੇਲੀ, ਰਨਿੰਗ ਕਰੋ, ਜੋ ਤੁਰ ਸਕਦਾ ਤੁਰੋ ਡੇਲੀ ਹੈ ਨਾ, 2-2.5 ਕਿਲੋਮੀਟਰ ਨਹੀਂ 3 ਕਿਲੋਮੀਟਰ ਸਾਈਕਲਿੰਗ ਕਰੋ ਡੇਲੀ। ਸੋ ਡੇਲੀ ਇੱਦਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਸ਼ੇਅਰ ਕਮੈਂਟ ਕਰੋ, ਤਾਂ ਕਿ ਅੱਗੇ ਵੀ ਤੁਹਾਡੇ ਲਈ ਇੱਦਾਂ ਦੀਆਂ ਮੈਂ ਵੀਡੀਓ ਲਿਆ ਸਕਾਂ। ਤੁਹਾਡੇ ਸਪੋਰਟ ਦੀ ਲੋੜ ਆ। ਸੋ ਸਾਰਿਆਂ ਨੂੰ ਬੇਨਤੀ ਆ ਕਿ ਆਪਣੇ ਸਰੀਰ ਦਾ ਧਿਆਨ ਰੱਖੋ, ਸਰੀਰ ਬਹੁਤ ਜ਼ਰੂਰੀ ਆ ਆਪਣੇ ਲਈ, ਹੈ ਨਾ। ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰੋ। ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾਓ, ਤਾਂ ਜੋ ਮੇਰੀ ਹਰ ਇੱਕ ਵੀਡੀਓ ਤੁਹਾਡੇ ਕੋਲ ਆ ਸਕੇ। ਧੰਨਵਾਦ ਜੀ।